ਇੱਕ ਬੜੀ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਜਿਹੜੀਆਂ ਔਰਤਾਂ ਪ੍ਰੈਗਨੈਂਟ ਹਨ, ਖਾਸ ਕਰ ਉਹਨਾਂ ਲਈ, ਹਰ ਇੱਕ ਫੈਮਿਲੀ ਦੇ ਲਈ। ਅੱਜ ਕੱਲ੍ਹ ਹਰ ਦੋ ਹਜ਼ਾਰ ਬੱਚੇ ਦੇ ਮਗਰ ਇੱਕ ਬੱਚਾ ਇੰਟਰਸੈਕਸ ਜਾਂ ਟਰਾਂਸਜੈਂਡਰ ਪੈਦਾ ਹੋ ਰਿਹਾ ਹੈਗਾ। ਦੇਖੋ, ਤੁਸੀਂ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਪਾਣੀ ਪੀਂਦੇ, ਮੈਂ ਤੁਹਾਨੂੰ ਦੱਸ ਦਾਂਗਾ ਕੀ ਕੀ ਚੀਜ਼ਾਂ ਇੱਕ ਪ੍ਰੈਗਨੈਂਟ ਔਰਤ ਨੇ ਨਹੀਂ ਵਰਤਣੀਆਂ, ਜਿਹੜੀ ਕਿ ਇਸ ਸਮੱਸਿਆ ਤੋਂ ਬਚ ਜਾਊਗੀ। ਧਿਆਨ ਦੇ ਨਾਲ ਸੁਣਿਓ। ਇੱਕ ਹੁੰਦਾ ਟਰਾਂਸਜੈਂਡਰ, ਇੱਕ ਹੁੰਦਾ ਇੰਟਰਸੈਕਸ। ਟਰਾਂਸਜੈਂਡਰ ਮਤਲਬ ਕਿ ਜਿਹੜਾ ਔਰਤ ਦਾ ਸਰੀਰ ਆ, ਵਿੱਚ ਭਾਵਨਾਵਾਂ, ਫੀਲਿੰਗ ਮਰਦ ਦੀਆਂ। ਦੂਜਾ ਹੁੰਦਾ ਗਾ ਮਰਦ ਦਾ ਸਰੀਰ, ਭਾਵਨਾਵਾਂ ਔਰਤ ਦੀਆਂ। ਤੇ ਤੀਜਾ ਹੁੰਦਾ ਗਾ ਇੰਟਰਸੈਕਸ, ਜਿਹਦੇ ਵਿੱਚ ਔਰਗਨ ਕਈ ਵਾਰ ਮੇਲ ਹੁੰਦੇ ਆ, ਭਾਵਨਾਵਾਂ ਔਰਤ ਦੀਆਂ, ਕਈ ਵਾਰ ਦੋਨੋਂ ਤਰ੍ਹਾਂ ਦੇ ਔਰਗਨ ਹੁੰਦੇ ਆ। ਇਹ ਸਮੱਸਿਆ ਦਾ ਕੋਈ ਹੱਲ ਨਹੀਂ ਹੁੰਦਾ ਗਾ। ਜਿਹੜੇ ਟਰਾਂਸਜੈਂਡਰ ਹੁੰਦੇ ਆ, ਉਹਨਾਂ ਦਾ ਸਰਜਰੀ ਹੋ ਕੇ ਤਬਦੀਲ ਹੋ ਜਾਂਦਾ ਲਿੰਗ। ਪਰ ਜਿਹੜੇ ਇੰਟਰਸੈਕਸ ਪੈਦਾ ਹੋ ਰਹੇ ਆ, ਇਹ ਬਹੁਤ ਗਿਣਤੀ ਦੇ ਵਿੱਚ ਇਸ ਲਈ ਪੈਦਾ ਹੋ ਰਹੇ ਆ ਕਿ ਜਿਹੜੀਆਂ ਬਰੂਮੀਨੇਟ ਜਿਹੜਾ ਕੈਮੀਕਲ ਆ, ਬੋਤਲਾਂ ਬਣਦੀਆਂ ਪਲਾਸਟਿਕ ਦੀਆਂ, ਔਰ ਜਿਹੜੇ ਬਹੁਤ ਸਾਰੇ ਕੋਲਡ ਡਰਿੰਕ ਆਉਂਦੇ ਆ, ਠੀਕ ਆ, ਔਰ ਜਿਹੜੇ ਸੌਫਟ ਡਰਿੰਕ ਆਉਂਦੇ ਆ ਪੀਣ ਵਾਲੇ ਫਰੂਟਾਂ ਦੇ ਨਾਂ 'ਤੇ, ਉਹਨਾਂ ਦੇ ਵਿੱਚ ਬਚਣਾ ਕੀ ਆ? ਬੀਪੀਏ, ਥੈਲੇਟ, ਬਰੋਮੀਨੇਟਡ ਕੰਪਾਊਂਡ, ਜਿਹੜੀਆਂ ਵੀ ਚੀਜ਼ਾਂ ਦੇ ਵਿੱਚ ਹੈਗਾ ਏ, ਜਿਹੜੀਆਂ ਕਿ ਡੱਬਾ ਬੰਦ ਚੀਜ਼ਾਂ ਦੇ ਵਿੱਚ ਹੁੰਦਾ ਗਾ। ਤੁਸੀਂ ਕੋਈ ਵੀ ਚੀਜ਼ ਖਾਣੀ ਪੀਣੀ ਹੈ, ਉਹਦੇ ਪਿੱਛੇ ਇਨਗਰੀਡੀਐਂਟ ਜ਼ਰੂਰ ਪੜ੍ਹੋ ਕਿ ਉਹਦੇ ਵਿੱਚ ਬਰੋਮੀਨੇਟਡ ਜਾਂ ਬੀਪੀਏ, ਥੈਲੇਟ ਤਾਂ ਨਹੀਂ ਹੈਗਾ। ਜੇ ਹੈਗਾ ਤਾਂ ਉਹਨੂੰ ਅਵੋਇਡ ਕਰੋ, ਕਿਉਂਕਿ ਇਹ ਜਿਹੜਾ ਕੈਮੀਕਲ ਆ, ਜਦੋਂ ਇਹ ਅੰਦਰ ਜਾਂਦਾ ਗਾ, ਹਾਰਮੋਨ ਤਬਦੀਲ ਕਰ ਦਿੰਦਾ ਗਾ। ਦੇਖੋ, ਟੈਸਟੋਸਟਰੋਨ, ਐਸਟ੍ਰੋਜਨ, ਇਹਨਾਂ ਨੂੰ ਮਿਕਸ ਕਰ ਦਿੰਦਾ ਗਾ। ਤਾਂ ਗਰਭਵਤੀ ਔਰਤਾਂ ਨੇ ਬਚਣਾ ਹੁੰਦਾ ਗਾ। ਕੋਈ ਵੀ ਪਲਾਸਟਿਕ ਵਾਲੀ ਬੋਤਲ ਦੇ ਵਿੱਚ ਪਾਣੀ ਨਹੀਂ ਪੀਣਾ ਗਾ। ਸੌਫਟ ਡਰਿੰਕ, ਹਾਰਡ ਡਰਿੰਕ ਜਿਹੜੇ ਵੀ ਹੁੰਦੇ ਆ, ਇਹ ਚੀਜ਼ਾਂ ਨਹੀਂ ਖਾਣੀਆਂ। ਨੋਰਮਲ ਡਾਈਟ ਰੱਖਣੀ ਆ, ਫਰੂਟ ਖਾਣੇ ਆ, ਡਰਾਈ ਫਰੂਟ ਖਾਣੇ ਆ, ਘਰ ਦਾ ਬਣਿਆ ਖਾਣਾ ਖਾਣਾ ਗਾ। ਜੇ ਉਹ ਇਹ ਚੀਜ਼ਾਂ ਤੋਂ ਇਲਾਵਾ ਜਿਹੜੀਆਂ ਬਾਹਰੀ ਚੀਜ਼ਾਂ ਖਾਊਗੀ, ਤਾਂ ਬਾਹਰੀ ਚੀਜ਼ਾਂ ਖਾਣ ਦੇ ਪਰਿਣਾਮ ਬਹੁਤ ਗਲਤ ਹੁੰਦੇ ਆ। ਇਹ ਵੀਡੀਓ ਹਰ ਇੱਕ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਕਿ ਇਹ ਚੀਜ਼ਾਂ ਤੋਂ ਗਰਭਵਤੀ ਔਰਤ ਨੇ ਬਚਣਾ ਹੁੰਦਾ ਗਾ। ਮੁੱਲ ਦੀਆਂ ਚੀਜ਼ਾਂ ਜਿਹੜੀਆਂ ਵੀ ਖਾਣ ਵਾਲੀਆਂ ਹੁੰਦੀਆਂ, ਉਹਨਾਂ ਤੋਂ ਸਭ ਤੋਂ ਬਚੋ। ਔਰ ਕੁਛ ਕੰਪਨੀਆਂ ਇਹ ਚੀਜ਼ਾਂ ਨੂੰ ਇਨਗਰੀਡੀਐਂਟ ਡਿਟੇਲ ਦੇ ਵਿੱਚ ਨਹੀਂ ਲਿਖਦੀਆਂ।
ਤਾਂ ਗਰਭਵਤੀ ਔਰਤ ਨੇ ਘਰ ਦਾ ਬਣਿਆ ਖਾਣਾ, ਫਰੂਟ, ਸੈਲਡ, ਠੀਕ ਹੈ, ਡਰਾਈ ਫਰੂਟ, ਇਹ ਚੀਜ਼ਾਂ ਖਾਣੀਆਂ, ਜਿਹੜੀਆਂ ਕਿ ਮੁੱਲ ਦੀਆਂ ਚੀਜ਼ਾਂ। ਮੈਂ ਫਿਰ ਤੋਂ ਰਿਪੀਟ ਕਰ ਦਿੰਦਾ, ਜਿੰਨੇ ਵੀ ਕੋਲਡ ਡਰਿੰਕ ਆ, ਸੋਫਟ ਡਰਿੰਕ ਆ, ਫਰੂਟਾਂ ਦੇ ਨਾਮ 'ਤੇ ਆ ਔਰ ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਜਾਂ ਜਿਹੜੀਆਂ ਟੀਨਾਂ ਦੇ ਵਿੱਚ ਵੀ ਬਰੋਮੀਨੇਟਡ ਹੁੰਦਾ, ਇਹ ਚੀਜ਼ਾਂ ਤੋਂ ਬਚੋ, ਕਿਉਂਕਿ ਇਹ ਚੀਜ਼ਾਂ ਹੀ ਅੰਦਰ ਜਾ ਕੇ ਹਾਰਮੋਨਾਂ ਦੇ ਵਿੱਚ ਗੜਬੜੀ ਕਰਦੀਆਂ ਅਤੇ ਨਤੀਜੇ ਵਜੋਂ ਆਪਾਂ ਨੂੰ ਇੱਕ ਹੈਲਦੀ ਬੱਚਾ ਚਾਹੀਦਾ ਹੁੰਦਾ, ਜਾਂ ਤਾਂ ਆਪਾਂ ਨੂੰ ਇੱਕ ਕੁੜੀ ਚਾਹੀਦੀ ਹੁੰਦੀ ਜਾਂ ਮੁੰਡਾ ਚਾਹੀਦਾ ਹੁੰਦਾ, ਔਰ ਬਦਲੇ ਇਹ ਜਿਹੜੀਆਂ ਚੀਜ਼ਾਂ ਇਹ ਇਹ ਟਰਾਂਸਜੈਂਡਰ ਦੀ ਜਗ੍ਹਾ ਇੰਟਰਸੈਕਸ ਜਿਹੜੇ ਉਹ ਬੱਚੇ ਪੈਦਾ ਕਰ ਦਿੰਦੀਆਂ, ਬਾਅਦ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ। ਤਾਂ ਮੈਂ ਇਹੀ ਮੈਂ ਇਹੀ ਕਹਿਣਾ ਚਾਹੁੰਦਾ ਗਾ ਕਿ ਭਾਈ ਖੁਰਾਕ ਜਿਹੜੀ ਹੈ ਬਿਲਕੁਲ ਨੋਰਮਲ ਰੱਖਣੀ ਆ, ਸਾਦੀ ਰੱਖਣੀ ਆ, ਘਰ ਵਾਲੀ ਰੱਖਣੀ ਆ ਖੁਰਾਕ, ਔਰ ਫਾਲਤੂ ਚੀਜ਼ਾਂ ਤੋਂ ਗਰਭਵਤੀ ਔਰਤ ਨੂੰ ਬਚਣਾ ਚਾਹੀਦਾ ਗਾ। ਸ਼ੇਅਰ ਕਰ ਦਿਓ ਵੱਧ ਤੋਂ ਵੱਧ ਲੋਕਾਂ ਕੋਲ ਇਹ ਵੀਡੀਓ ਜਾਊਗੀ, ਇਹ ਚੀਜ਼ ਦਾ ਧਿਆਨ ਰੱਖਣਗੇ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.